ਈਡੀ ਵੱਲੋਂ ਜੋ ਜਿਹੜੀ ਹੈ ਇੱਕ ਦਰਖਾਸਤ ਫਿਰ ਦੁਬਾਰਾ ਦਿੱਤੀ ਸੀ ਕਿ ਫਰਦਰ ਜਿਹੜੀ ਹੈ ਇਨਵੈਸਟੀਗੇਸ਼ਨ ਬੜੀ ਕਰੂਸ਼ੀਅਲ ਸਟੇਜ ਤੇ ਚੱਲ ਰਹੀ ਹੈ ਤੇ ਇਹਦੇ ਵਿੱਚ ਸਾਨੂੰ ਹੋਰ ਐਵੀਡੈਂਸ ਜਿਹੜਾ ਹੈਗਾ ਅਸੀਂ ਉਹ ਦੇਖਣਾ ਹੈ ਤੇ ਉਹਦੇ ਰਿਲੇਟਡ ਜਿਹੜਾ ਹੈ ਅਸੀਂ ਸੱਤ ਦਿਨ ਦੀ ਇੱਕ ਰਿਮਾਂਡ ਮੰਗਿਆ ਸੀ ਜੀ। ਔਰ ਸੱਤ ਦਿਨ ਦੇ ਰਿਮਾਂਡ ਦੇ ਵਿੱਚ ਸਾਰੀ ਆਰਗੂਮੈਂਟ ਸੁਣਨ ਤੋਂ ਬਾਅਦ ਜੱਜ ਸਾਹਿਬ ਨੇ ਡਿਟੇਲਡ ਆਰਡਰ ਜੋ ਵੀ ਹੈ ਉਹ ਪਾਸ ਕਰਕੇ ਪੰਜ ਦਿਨ ਦਾ ਰਿਮਾਂਡ ਹੋਰ ਦਿੱਤਾ ਹੈ।
ਡਿਫੈਂਸ ਵਕੀਲ ਦਾ ਕਹਿਣਾ ਹੈ ਕਿ ਜਿਹੜਾ ਇਹਨਾਂ ਨੂੰ ਇੱਕ ਤਰੀਕ ਨੂੰ ਸੱਦਿਆ ਗਿਆ, ਸ਼ਾਮ ਨੂੰ ਗ੍ਰਿਫਤਾਰੀ ਪਾ ਦਿੱਤੀ ਗਈ, ਉਸ ਦੇ ਬਾਅਦ ਇਹਨਾਂ ਨੂੰ ਜਿਹੜਾ ਅਦਾਲਤ ਪੇਸ਼ ਕੀਤਾ ਗਿਆ, ਕਹਿੰਦੇ ਦੋਨੋਂ ਹੀ ਚੀਜ਼ਾਂ ਜਿਹੜੀਆਂ ਨਜਾਇਜ਼ ਸੀ।
That we will uh, reply in the court only, since the matter is already under investigation. So I, I think uh, it is not good to uh, share you, all the views in the in the public.
ਜਦੋਂ Vigilance ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਉਸ ਸਮੇਂ ਈਡੀ ਕਹਿੰਦੇ ਕਿੱਥੇ ਸੀ? ਐਡਵੋਕੇਟ ਸਾਹਿਬ ਦਾ
ਇਹਦੇ ਬਾਰੇ ਮੈਂ ਕੁਝ ਨਹੀਂ ਕਹਾਂਗਾ। ਬੇਸਿਕਲੀ ਇਨਵੈਸਟੀਗੇਸ਼ਨ ਦੇ ਦੌਰਾਨ, ਖਾਸ ਕਰ ਜਦ ਤੱਕ ਚਾਰਜ ਸ਼ੀਟ ਫਾਈਲ ਨਹੀਂ ਹੁੰਦੀ, I think it will not be good to disclose anything ਇਸ ਵੇਲੇ।
ਮੈਂ ਤੁਹਾਨੂੰ ਬਰੀਫ 'ਚ ਦੱਸ ਰਿਹਾ ਕਿ ਸੱਤ ਦਿਨ ਦਾ ਹੋਰ ਰਿਮਾਂਡ ਮੰਗਿਆ ਸੀ।
ਜੀ।
ਪਹਿਲਾਂ ਸੱਤ ਦਾ ਮੰਗਿਆ ਸੀ, ਪੰਜ ਦਾ ਮਿਲ ਗਿਆ ਸੀ।
ਜੀ।
ਅੱਜ ਫੇਰ ਸੱਤ ਦਿਨ ਦਾ ਮ- ਮੰਗਿਆ ਤੇ ਪੰਜ ਦਿਨ ਦਾ ਹੋਰ ਰਿਮਾਂਡ ਬਾਰਾਂ ਤਰੀਕ ਨੂੰ ਪੇਸ਼ ਕਰਨਾ ਮਿਲ ਗਿਆ। ਤੇ
ਅੱਜ ਜਿਹੜੀ ਕਿ ਬੇਸ ਕੀ ਬਣਾਇਆ ਗਿਆ, ਦੁਬਾਰਾ ਰਿਮਾਂਡ ਮੰਗਣ ਦੀ ਜ਼ਰੂਰਤ ਕਿਉਂ ਪਈ? ਆਸ਼ੂ ਕੋਆਪਰੇਟ ਨਹੀਂ ਕਰ ਰਹੇ?
ਉਹ ਸਾਰਾ ਉਹਦੇ ਵਿੱਚ ਆ ਤੇ ਅਸੀਂ ਤੁਹਾਨੂੰ ਰਿਟਨ ਦੇ ਵਿੱਚ ਜਿਵੇਂ ਪਹਿਲਾਂ ਦਿੱਤਾ ਸੀਗਾ, ਉਸ ਤਰ੍ਹਾਂ ਨਾਲ ਫਿਰ ਅੱਗੇ ਤੋਂ ਵੀ ਇੱਕ ਪ੍ਰੈਸ ਰਿਲੀਜ਼ ਦੇ ਦਾਂਗੇ।
ਜਿਹੜੇ ਨੇ ਕਿ ਸ਼ੇਅਰ ਕਰ ਸਕਦੇ ਹੋ?
ਨਹੀਂ, ਮੈਂ ਕੋਈ ਵੀ ਫੈਕਟਸ ਤੁਹਾਡੇ ਨਾਲ ਸ਼ੇਅਰ ਇਸ ਟਾਈਮ ਇਨਵੈਸਟੀਗੇਸ਼ਨ ਦੇ ਕਰ ਨਹੀਂ ਸਕਦਾ। ਇਨਵੈਸਟੀਗੇਸ਼ਨ ਚੱਲ ਰਹੀ ਆ।
ਇੱਕ ਇੱਕ ਹੋਰ ਮੈਂ ਸਵਾਲ ਹੈ ਜੀ, ਕੋਈ ਹੋਰ ਲੋਕ ਵੀ ਸ਼- ਜਾਂਚ 'ਚ ਸ਼ਾਮਿਲ ਕਰਦੇ ਪਏ ਹੋ, ਜਿਸ ਤਰੀਕੇ ਨਾਲ ਐਫ ਆਈ ਆਰ ਦੇ ਵਿੱਚ ਲੋਕ?
ਜੋ ਜਿਹਦੀ ਲੋੜ ਹੋਊਗੀ ਤਾਂ ਕਰਾਂਗੇ, ਉਹਦੇ ਵਿੱਚ ਮੈਂ ਡਿਸਕਲੋਜ਼ ਕੁਝ ਨਹੀਂ ਕਰ ਸਕਦਾ।
ਜੀ।
ਉਹ ਸਾਡੀ ਪ੍ਰੈਸ ਰਿਲੀਜ਼ ਦੇ ਵਿੱਚ ਤੁਹਾਨੂੰ ਆ ਜਾਊਗਾ। ਪਹਿਲਾਂ ਵੀ ਅਸੀਂ ਪ੍ਰੈਸ ਰਿਲੀਜ਼ ਰਿਟਨ 'ਚ ਦਿੱਤੀ ਆ।
ਜੀ।
ਜੇ ਕਿਸੇ ਨੂੰ ਨਹੀਂ ਮਿਲੀ, ਉਹ ਵੈਬਸਾਈਟ ਤੋਂ ਲੈ ਲਓ ਈਡੀ ਦੀ ਤੋਂ।
ਠੀਕ ਹੈ, ਠੀਕ ਹੈ।
ਠੀਕ ਹੈ ਜੀ, ਬਾਕੀ ਵਕੀਲ।
ਈਡੀ ਵੱਲੋਂ ਜੋ ਜਿਹੜੀ ਹੈ ਇੱਕ ਦਰਖਾਸਤ ਫਿਰ ਦੁਬਾਰਾ ਦਿੱਤੀ ਸੀ ਕਿ ਫਰਦਰ ਜਿਹੜੀ ਹੈ ਇਨਵੈਸਟੀਗੇਸ਼ਨ ਬੜੀ ਕਰੂਸ਼ੀਅਲ ਸਟੇਜ ਤੇ ਚੱਲ ਰਹੀ ਹੈ ਤੇ ਇਹਦੇ ਵਿੱਚ ਸਾਨੂੰ ਹੋਰ ਐਵੀਡੈਂਸ ਜਿਹੜਾ ਹੈਗਾ ਅਸੀਂ ਉਹ ਦੇਖਣਾ ਹੈ ਤੇ ਉਹਦੇ ਰਿਲੇਟਡ ਜਿਹੜਾ ਹੈ ਅਸੀਂ ਸੱਤ ਦਿਨ ਦੀ ਇੱਕ ਰਿਮਾਂਡ ਮੰਗਿਆ ਸੀ ਜੀ। ਔਰ ਸੱਤ ਦਿਨ ਦੇ ਰਿਮਾਂਡ ਦੇ ਵਿੱਚ ਸਾਰੀ ਆਰਗੂਮੈਂਟ ਸੁਣਨ ਤੋਂ ਬਾਅਦ ਜੱਜ ਸਾਹਿਬ ਨੇ ਡਿਟੇਲਡ ਆਰਡਰ ਜੋ ਵੀ ਹੈ ਉਹ ਪਾਸ ਕਰਕੇ ਪੰਜ ਦਿਨ ਦਾ ਰਿਮਾਂਡ ਹੋਰ ਦਿੱਤਾ ਹੈ।
ਡਿਫੈਂਸ ਵਕੀਲ ਦਾ ਕਹਿਣਾ ਹੈ ਕਿ ਜਿਹੜਾ ਇਹਨਾਂ ਨੂੰ ਇੱਕ ਤਰੀਕ ਨੂੰ ਸੱਦਿਆ ਗਿਆ, ਸ਼ਾਮ ਨੂੰ ਗ੍ਰਿਫਤਾਰੀ ਪਾ ਦਿੱਤੀ ਗਈ, ਉਸ ਦੇ ਬਾਅਦ ਇਹਨਾਂ ਨੂੰ ਜਿਹੜਾ ਅਦਾਲਤ ਪੇਸ਼ ਕੀਤਾ ਗਿਆ, ਕਹਿੰਦੇ ਦੋਨੋਂ ਹੀ ਚੀਜ਼ਾਂ ਜਿਹੜੀਆਂ ਨਜਾਇਜ਼ ਸੀ।
That we will uh, reply in the court only, since the matter is already under investigation. So I, I think uh, it is not good to uh, share you, all the views in the in the public.
ਜਦੋਂ Vigilance ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਉਸ ਸਮੇਂ ਈਡੀ ਕਹਿੰਦੇ ਕਿੱਥੇ ਸੀ? ਐਡਵੋਕੇਟ ਸਾਹਿਬ ਦਾ
ਇਹਦੇ ਬਾਰੇ ਮੈਂ ਕੁਝ ਨਹੀਂ ਕਹਾਂਗਾ। ਬੇਸਿਕਲੀ ਇਨਵੈਸਟੀਗੇਸ਼ਨ ਦੇ ਦੌਰਾਨ, ਖਾਸ ਕਰ ਜਦ ਤੱਕ ਚਾਰਜ ਸ਼ੀਟ ਫਾਈਲ ਨਹੀਂ ਹੁੰਦੀ, I think it will not be good to disclose anything ਇਸ ਵੇਲੇ।
ਮੈਂ ਤੁਹਾਨੂੰ ਬਰੀਫ 'ਚ ਦੱਸ ਰਿਹਾ ਕਿ ਸੱਤ ਦਿਨ ਦਾ ਹੋਰ ਰਿਮਾਂਡ ਮੰਗਿਆ ਸੀ।
ਜੀ।
ਪਹਿਲਾਂ ਸੱਤ ਦਾ ਮੰਗਿਆ ਸੀ, ਪੰਜ ਦਾ ਮਿਲ ਗਿਆ ਸੀ।
ਜੀ।
ਅੱਜ ਫੇਰ ਸੱਤ ਦਿਨ ਦਾ ਮ- ਮੰਗਿਆ ਤੇ ਪੰਜ ਦਿਨ ਦਾ ਹੋਰ ਰਿਮਾਂਡ ਬਾਰਾਂ ਤਰੀਕ ਨੂੰ ਪੇਸ਼ ਕਰਨਾ ਮਿਲ ਗਿਆ ਤੇ
ਜੀ। ਅੱਜ ਜਿਹੜੀ ਕਿ ਉਹ ਬੇਸ ਕੀ ਬਣਾਇਆ ਗਿਆ, ਦੁਬਾਰਾ ਰਿਮਾਂਡ ਮੰਗਣ ਦੀ ਜ਼ਰੂਰਤ ਕਿਉਂ ਪਈ? ਆਸ਼ੂ ਕੋਆਪਰੇਟ ਨਹੀਂ ਕਰ ਰਹੇ ਇਨਵੈਸਟੀਗੇਸ਼ਨ
ਉਹ ਸਾਰਾ ਉਹਦੇ ਵਿੱਚ ਆ ਤੇ ਅਸੀਂ ਤੁਹਾਨੂੰ ਰਿਟਨ ਦੇ ਵਿੱਚ ਜਿਵੇਂ ਪਹਿਲਾਂ ਦਿੱਤਾ ਸੀਗਾ, ਉਸ ਤਰ੍ਹਾਂ ਨਾਲ ਫਿਰ ਅੱਗੇ ਤੋਂ ਵੀ ਇੱਕ ਪ੍ਰੈਸ ਰਿਲੀਜ਼ ਦੇ ਦਾਂਗੇ।
ਜੀ। ਹੁਣ ਤੱਕ ਤੇ ਕੋਈ ਫੈਕਟਸ ਜਿਹੜੇ ਨੇ ਕਿ ਸ਼ੇਅਰ ਕਰ ਸਕਦੇ ਹੋ ਕਿ ਫੈਕਟਸ ਕਿਹੜੇ ਸਾਹਮਣੇ ਆਏ ਨੇ
ਨਹੀਂ, ਮੈਂ ਕੋਈ ਵੀ ਫੈਕਟਸ ਤੁਹਾਡੇ ਨਾਲ ਸ਼ੇਅਰ ਇਸ ਟਾਈਮ ਇਨਵੈਸਟੀਗੇਸ਼ਨ ਦੇ ਕਰ ਨਹੀਂ ਸਕਦਾ,
ਜੀ?
ਕਈ ਕਈ
ਇਨਵੈਸਟੀਗੇਸ਼ਨ ਚੱਲ ਰਹੀ ਆ।
ਇੱਕ ਇੱਕ ਹੋਰ ਮੈਂ ਸਵਾਲ ਹੈ ਜੀ, ਕੋਈ ਹੋਰ ਲੋਕ ਵੀ ਜਾਂਚ 'ਚ ਸ਼ਾਮਿਲ ਕਰਦੇ ਪਏ ਹੋ ਜਿਸ ਤਰੀਕੇ ਨਾਲ ਐਫ ਆਈ ਆਰ ਦੇ ਵਿੱਚ ਲੋਕ
ਹੋਰ ਲੋਕਾਂ ਦੇ ਵੀ।
ਉਹ ਜੋ ਜਿਹਦੀ ਲੋੜ ਹੋਊਗੀ ਤਾਂ ਕਰਾਂਗੇ, ਉਹਦੇ ਚ ਮੈਂ ਡਿਸਕਲੋਜ਼ ਕੁਝ ਨਹੀਂ ਕਰ ਸਕਦਾ।
ਸੀਗੇ? ਠੀਕ ਜੀ ਜੀ
ਉਹ ਸਾਡੀ ਪ੍ਰੈਸ ਰਿਲੀਜ਼ ਦੇ ਵਿੱਚ ਤੁਹਾਨੂੰ ਆ ਜਾਊਗਾ। ਪਹਿਲਾਂ ਵੀ ਅਸੀਂ ਪ੍ਰੈਸ ਰਿਲੀਜ਼ ਰਿਟਨ 'ਚ ਦਿੱਤੀ ਆ, ਜੇ ਕਿਸੇ ਨੂੰ ਨਹੀਂ ਮਿਲੀ ਉਹ ਵੈਬਸਾਈਟ ਤੋਂ ਲੈ ਲਓ ਈਡੀ ਦੀ ਤੋਂ।
ਜੀ ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਜੀ, ਬਾਕੀ ਵਕੀਲ ਸਾਹਿਬ।